ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਸਵਾਗਤ ਹੈ ਤੁਹਾਡਾ ਆਪਣਾ YouTube channel Dandiwal 9444 ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੁਣ ਟਾਈਮ ਹੈ ਜਿਹੜਾ ਜੀ 5 ਵੱਜ ਚੁੱਕੇ ਨੇਗੇ ਸ਼ਾਮ ਦੇ। ਸ਼ਾਮ ਦੇ 5 ਵੱਜ ਚੁੱਕੇ ਨੇ ਜੀ। ਅੱਜ ਮੌਸਮ ਸਾਡੇ ਹੋ ਗਿਆ ਜੀ ਖਰਾਬ ਤੇ ਬਹੁਤ ਹੀ ਜ਼ਿਆਦਾ ਪਿਆ ਜੀ ਮੀਂਹ। ਆਪਾਂ ਆਏ ਹਾਂ ਕੋਠੇ ਤੇ, ਤੁਹਾਨੂੰ ਮੌਸਮ ਦਿਖਾਉਣੇ ਆ। ਦੇਖੋ ਜੀ, ਕਿੰਨਾ ਸੋਹਣਾ ਮੌਸਮ ਆ, ਪਰ ਖੇਤਾਂ ਦਾ ਕੰਮ ਆ ਜਿਹੜਾ ਉਹ ਖੜ ਗਿਆ। ਇਸ਼ੂ ਮੇਰੇ ਨਾਲ ਆ ਗਈ, ਇੱਧਰ ਆ ਇਸ਼ੂ।
ਸਤਿ ਸ਼੍ਰੀ ਅਕਾਲ ਜੀ।
ਤੇ ਮੌਸਮ ਆ ਜਿਹੜਾ ਬਹੁਤ ਵਧੀਆ ਹੋ ਗਿਆ ਜੀ। ਗੱਲ ਕਰ ਵੀ ਕਣਕਾਂ ਦਾ ਕੰਮ ਖੜ ਗਿਆ। ਅੱਜ ਸਾਡੇ ਮਸ਼ੀਨਾਂ ਜਿਹੜਾ ਪੂਰਾ ਜ਼ੋਰ ਸੀਗਾ। ਆਪਣੇ ਵੀ ਹੁਣ ਸ਼ਾਮ ਨੂੰ ਲੱਗਣੀ ਸੀ ਮਸ਼ੀਨ, ਪਰ ਉਸ ਤੋਂ ਬਾਅਦ ਆ ਗਿਆ ਜੀ ਮੀਂਹ। ਕੋਈ ਕੋਈ ਗੜੇ ਜੇ ਵੀ ਸੀਗੇ ਜੀ, ਗੜੇ ਸੀ, ਪੂਰੀ ਹਨੇਰੀ ਸੀਗੀ। ਹੁਣ ਕਹਿ ਰਹੇ ਨੇ ਵੀ ਹੁਣ ਮਸ਼ੀਨਾਂ ਜਿਹੜੀਆਂ 2-3 ਦਿਨ ਨਹੀਂ ਚੱਲਦੀਆਂ, ਕੰਮ ਖੜ ਗਿਆ ਜੀ ਖੇਤਾਂ ਦਾ। ਗਰਮੀ ਵੀ ਬਹੁਤ ਜ਼ਿਆਦਾ ਸੀ, ਗਰਮੀ ਨੂੰ ਦੇਖ ਕੇ ਪਤਾ ਸੀ ਵੀ ਕੁਛ ਨਾ ਕੁਛ ਤਾਂ ਆਊਗਾ, ਕਿਉਂਕਿ ਗਰਮੀ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਸੀ। ਇੱਕ ਵਾਰ ਠੰਡ ਜੀ ਹੋ ਗਈ, ਮੌਸਮ ਤਾਂ ਖੈਰ ਵਧੀਆ ਹੋ ਗਿਆ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਅੱਗੇ ਵੀ ਆਪਣੀ ਸਪੋਰਟ ਜਿਹੜੀ ਇਸੇ ਤਰ੍ਹਾਂ ਬਣਾਈ ਰੱਖੋ। ਤੁਹਾਡੇ ਸਾਰੇ ਭੈਣ ਭਰਾਵਾਂ ਦੇ ਨਾਲ ਹੀ ਹੈ ਨਾ ਜੀ, ਫੇਰ ਹੀ ਹੈ ਜਿਹੜਾ ਆਪਾਂ ਅੱਗੇ ਜਾਵਾਂਗੇ। ਇਕੱਲੇ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ ਹੈਗੇ ਗੇ। ਤੇ ਆਪਾਂ ਤਾਂ ਮਿਹਨਤ ਕਰ ਸਕਦੇ ਹਾਂ ਜੀ, ਮਿਹਨਤ ਆਪਣੀ ਜਾਰੀ ਹੈਗੀ। ਆਪਣੀ ਮਿਹਨਤ ਤੇ ਤੁਹਾਡੀ ਭੈਣ ਭਰਾਵਾਂ ਦੀ ਸਪੋਰਟ। ਆਪਾਂ ਆਏ ਹੋਏ ਹਾਂ ਜੀ ਕੋਠੇ ਤੇ, ਕਿਉਂਕਿ ਕੰਮ ਹਜੇ ਕੋਈ ਨਹੀਂ ਹੈਗਾ ਗਾ, ਲਾਈਟ ਹੈ ਨਹੀਂ ਗੀ। ਨੀਰਾ ਆਪਾਂ ਲਾਈਟ ਆਈ ਤੋਂ ਪਾਵਾਂਗੇ, 6 ਵਜੇ ਕਹਿੰਦੇ ਆ ਵੀ ਲਾਈਟ ਆਊਗੀ ਤੇ ਫਿਰ ਆਪਾਂ ਜਿਹੜਾ ਨੀਰਾ ਚਾਰਾ ਪਾਵਾਂਗੇ। ਓਨਾ ਚਿਰ ਆਪਾਂ ਹਜੇ ਵਿਹਲੇ ਆਂਗੇ। ਹਰਜਪ ਵੀ ਆ ਗਿਆ। ਹਰਜਪ। ਲਓ ਜੀ, ਬੱਚੇ ਵੀ ਮੇਰੇ ਕੋਲ ਆ ਗਏ ਨੇ। ਬਾਕੀ ਤੁਹਾਨੂੰ ਬੈਕ ਕੈਮਰਾ ਕਰਕੇ ਮੌਸਮ ਦਿਖਾਉਣੇ ਆ। ਮੌਸਮ ਜਿਹੜਾ ਬਿਲਕੁਲ ਸਾਫ਼ ਹੋ ਗਿਆ ਜੀ, ਰੇਤਾ ਰਾਵਾ ਜਿਹੜਾ ਉਹ ਦਬ ਗਿਆ ਤੇ ਦਰਖਤ ਹਰੇ ਹਰੇ ਦਿਸਣ ਲੱਗ ਗਏ। ਇੱਧਰ ਤੁਹਾਨੂੰ ਪਿੰਡ ਦਿਖਾਉਣੇ ਆਪਣਾ।
ਦੇਖੋ ਜੀ ਮਸ਼ੀਨ ਖੜੀ, ਮਸ਼ੀਨਾਂ ਖੜ ਗਈਆਂ ਜੀ, ਘਰੇ ਆ ਗਈਆਂ। ਮੌਸਮ ਦੇਖੋ ਕਿੰਨਾ। ਇਹ ਹੈਗਾ ਜੀ ਸਾਡੇ ਪਿੰਡ ਦਾ ਗੁਰੂ ਘਰ। ਲਓ ਜੀ, ਦਰਸ਼ਨ ਕਰੋ ਸਾਡੇ ਪਿੰਡ ਦੇ ਗੁਰੂ ਘਰ ਦੇ। ਇਹ ਹੈਗਾ ਜੀ ਸਾਡਾ ਵਿਊ, ਬਹੁਤ ਵਧੀਆ ਸਾਫ਼ ਦਿਸ ਰਿਹਾ ਹੈਗਾ।
ਮਾਸੀ, ਮੈਂ ਬੋਲੀ ਇੱਕ ਵਾਰ ਕੁਛ।
ਲਓ ਜੀ, ਦੇਖੋ ਕਣਕਾਂ। ਬਿਲਕੁਲ ਸੁੰਨਸਰਾਏ ਹੋ ਗਈ ਖੇਤਾਂ ਦੇ ਵਿੱਚ। ਵੈਸੇ ਸਵੇਰੇ ਅੱਜ ਪੂਰਾ ਜ਼ੋਰ ਸੀਗਾ, ਪੂਰੇ ਜ਼ੋਰ ਨਾਲ ਜਿਹੜਾ ਕੰਮ ਚੱਲਿਆ ਸੀਗਾ। ਐਂ ਸੀਗਾ ਵੀ ਬਸ ਹੁਣ ਤਾਂ 2 ਦਿਨਾਂ ਹੈਗਾ ਵੀ 2 ਦਿਨਾਂ ਦੇ ਵਿੱਚ ਜਿਹੜੀਆਂ ਕਣਕਾਂ ਵੱਢੀਆਂ ਜਾਣਗੀਆਂ। ਪਰ ਆਪਣੀ ਬੰਦਿਆਂ ਦੀ ਕਾਹਲ ਕੁਛ ਨਹੀਂ ਕਰਦੀ, ਹੋਣਾ ਉਹੀ ਜੋ ਪਰਮਾਤਮਾ ਨੇ ਕਰਨਾ ਹਨਾ। ਤੇ ਚਲੋ ਐਂ ਸੀ ਵੀ 2 ਦਿਨ ਵਧੀਆ ਲੰਘ ਜਾਂਦੇ ਠੀਕ ਠਾਕ, ਤਾਂ 2 ਦਿਨਾਂ ਦੀ ਜਿਹੜੀ ਖੇਡ ਸੀਗੀ ਹਨਾ, 2 ਦਿਨਾਂ ਦੇ ਵਿੱਚ ਸਾਰੀਆਂ ਕਣਕਾਂ ਜਿਹੜੀਆਂ ਵੱਢੀਆਂ ਜਾਣੀਆਂ ਸੀਗੀਆਂ। ਕਿਉਂਕਿ ਜਦੋਂ ਮੌਸਮ ਖਰਾਬ ਹੋ ਜੇ ਹਨਾ, ਤਾਂ ਕਿਸਾਨਾਂ ਜਿਹੜੇ ਦਿਲ ਡੁੱਬਣ ਲੱਗ ਜਾਂਦੇ, ਪੁੱਤਾਂ ਵਾਂਗ ਪਾਲੀਆਂ ਨੇ ਹਨਾ। ਹੁਣ 2 ਦਿਨਾਂ ਦੀ ਖਾਤਰ ਬਸ ਸਿਰਫ 2 ਦਿਨਾਂ, 2 ਦਿਨਾਂ ਦੇ ਵਿੱਚ ਸਾਰੀਆਂ ਜਿਹੜੀਆਂ ਵੱਢੀਆਂ ਜਾਣਗੀਆਂ। ਕਿਉਂਕਿ ਸਾਧਨ ਬਹੁਤ ਵੱਧ ਗਏ ਹਨਾ, ਮਸ਼ੀਨਾਂ ਮਸ਼ੂਨਾਂ ਹੋ ਗਈਆਂ ਨੇਗੀਆਂ, ਜ਼ਿਆਦਾ ਟਾਈਮ ਨਹੀਂ ਲੱਗਦਾ ਗਾ ਅੱਜ ਕੱਲ੍ਹ ਦੀਆਂ ਕਣਕਾਂ ਨੂੰ। ਅੱਜ ਕੱਲ੍ਹ ਦੀ ਹਾੜੀ ਜਿਹੜੀ ਪਹਿਲਾਂ ਵਰਗੀ ਨਹੀਂ ਰਹੀ ਜੀ। ਲਓ ਜੀ। ਪਿੰਡ ਸਾਡਾ ਬਹੁਤ ਵੱਡਾ ਗਾ ਜੀ। ਆਪਣੇ ਘਰ ਜਿਹੜੇ ਬਾਹਰ ਬਾਹਰ ਆ ਗਏ ਨੇਗੇ, ਪਿੰਡ ਦੇ ਜਮਾ ਬਾਹਰ ਨੇ ਜੀ, ਊਂ ਵੀ ਬਾਹਲੇ ਖੇਤਾਂ ਦੇ ਵਿੱਚ ਹੈ ਨਹੀਂ, ਤੇ ਆਪਣੇ ਘਰ ਤੋਂ ਹੀ ਜਿਹੜਾ ਪਿੰਡ ਸ਼ੁਰੂ ਹੁੰਦਾ ਗਾ। ਇਹ ਹੈਗਾ ਸਾਡੇ ਪਿੰਡ ਦਾ ਅੱਡਾ, ਤੇ ਬਸ ਇੱਥੋਂ ਹੀ ਆਪਣਾ ਜਿਹੜਾ ਗਾ ਪਿੰਡ ਸ਼ੁਰੂ ਹੁੰਦਾ ਗਾ। ਇੱਧਰ ਨੂੰ ਪਿੰਡ ਜਾਈਦਾ, ਬਸ ਆਪਾਂ ਜਮਾ ਮੇਨ ਅੱਡੇ ਤੇ ਆਂਗੇ ਬਾਹਰ ਬਾਹਰ। ਤੇ ਇੱਧਰ ਹੈਗੇ ਜੀ ਇਹ ਸਾਰੇ ਆਪਣੇ ਖੇਤ ਆ ਸਾਰੇ। ਹੋ ਸੜਕ ਤੱਕ ਤੁਸੀਂ ਮਸ਼ੀਨਰੀ ਦੇਖ ਰਹੇ ਹੋਗੇ, ਥੋੜਾ ਜ਼ੂਮ ਕਰਕੇ ਦਿਖਾਉਣੇ। ਉਹ ਤੁਸੀਂ ਮਸ਼ੀਨਰੀ ਹੈ ਜਿਹੜੀ ਉਹ ਜਾਂਦੀ ਦੇਖ ਰਹੇ ਹੋ ਜੀ ਹਨਾ, ਉਹ ਸੜਕ ਤੱਕ ਇੱਧਰ ਸਾਰੇ ਆਪਣਾ ਵਾਹਣ ਆ। ਇਹ ਸਾਰਾ ਆਪਣਾ ਵਾਹਣ ਜੀ। ਉਹ ਘਰਾਂ ਦੇ ਨਾਲ ਲੱਗ ਜਾਂਦਾ ਗਾ ਇੱਧਰੋਂ, ਤੇ ਇੱਧਰੋਂ ਆਹ ਘਰਾਂ ਦੇ ਨਾਲ ਨਾਲ ਲੱਗਦਾ, ਇੱਧਰੋਂ ਐਵੇਂ ਲੱਗਦਾ ਲੱਗਦਾ ਜੀ, ਤੇ ਇੱਧਰੋਂ ਆਹ ਸੜਕ ਤੇ ਆ ਲੱਗਦਾ।
ਇੱਧਰ ਆਪਣੇ ਘਰ ਵਾਲੀ ਸੜਕ ਆ ਗਈ। ਇਹ ਸੜਕ ਤੇ ਆ ਲੱਗਦਾ ਇੱਧਰੋਂ ਆ ਸਾਰਾ, ਤੇ ਉਹ ਘਰਾਂ ਤੱਕ ਵੀ ਆਪਣਾ ਹੀ ਵਾਹਣ ਆ ਬਸ। ਆ ਘਰਾਂ ਦੇ ਨਾਲ ਨਾਲ ਇੱਧਰ ਐਵੇਂ ਐਵੇਂ ਜਾਈ ਜਾਂਦਾ ਹੈਗਾ। ਇਹ ਆਪਾਂ ਤੁਹਾਨੂੰ ਕੋਠੇ ਤੋਂ ਦਿਖਾ ਰਹੇ ਹਾਂ ਜੀ। ਲਓ ਜੀ, ਇਸ ਤਰ੍ਹਾਂ ਜਿਹੜਾ ਉਹ ਸੜਕ ਜਿਹੜੀ ਤੁਸੀਂ ਦੇਖ ਰਹੇ ਹੋ ਵਿੱਚ, ਉਹ ਸੜਕ ਹੈ ਜਿਹੜੀ, ਉੱਥੋਂ ਤੱਕ ਆਪਣੇ ਵਾਹਣ ਆ ਗਏ। ਤੇ ਇੱਧਰ ਆ ਘਰਾਂ ਦੇ ਮਗਰ ਵੀ ਸੜਕ ਰਹਿ ਜਾਂਦੀ ਹੈ ਜੀ, ਜਿਹੜੀ ਆਪਣੇ ਘਰ ਮੂਹਰ ਦੀ ਆਉਂਦੀ ਹੈ ਸੜਕ। ਤੁਹਾਨੂੰ ਇੱਧਰੋਂ ਦਿਖਾਉਣੇ ਅੱਡੇ ਕੰਨੀਓ, ਜਿਹੜੀ ਆਪਣੇ ਘਰ ਮੂਹਰੇ ਆਉਂਦੀ ਸੜਕ, ਉਹ ਇਸ ਤਰ੍ਹਾਂ ਉੱਤਦੀ ਜਾਂਦੀ ਹੈਗੀ। ਤੇ ਉਦੋਂ ਬਾਅਦ ਉਹ ਜਿਹੜੀਆਂ ਆਪਣੀਆਂ ਇੱਧਰ ਵਿੱਚ ਕਣਕਾਂ ਦਿਸ ਰਹੀਆਂ ਤੁਹਾਨੂੰ ਇੱਧਰ ਘਰਾਂ 'ਚ, ਉੱਥੇ ਵੀ ਸੜਕ ਆ, ਇੱਧਰੋਂ ਫੇਰ ਸੜਕ ਨਾਲ ਆ ਲੱਗਦਾ ਗਾ।
ਇਹ ਦੇਖ ਅੱਜ ਕਿੰਨਾ ਸੋਹਣਾ ਦਿਨ ਆ।
ਚਲੋ ਠੀਕ ਆ ਜੀ। ਹਾਂਜੀ, ਤੁਹਾਨੂੰ ਆਪਣੇ ਪਿੰਡ ਦਾ ਤੇ ਆਪਣੇ ਖੇਤਾਂ ਦਾ ਵਿਊ ਜਿਹੜਾ ਦਿਖਾ ਦਿੱਤਾ ਗਾ ਤੇ ਦੱਸ ਵੀ ਦਿੱਤਾ ਤੁਹਾਨੂੰ ਆਪਣੇ ਖੇਤਾਂ ਬਾਰੇ ਥੋੜ੍ਹਾ ਜਿਹਾ। ਬਾਕੀ ਮੌਸਮ ਤਾਂ ਬਹੁਤ ਜ਼ਿਆਦਾ ਸੋਹਣਾ ਹੋ ਰਿਹਾ ਜੀ ਅੱਜ। ਹਜੇ ਵੀ ਜਿਹੜਾ ਗਾ ਰੱਬ ਗੱਜ ਰਿਹਾ ਗਾ ਤੇ ਬੱਦਲਵਾਈ ਹਜੇ ਵੀ ਬਣੀ ਹੋਈ ਹੈਗੀ। ਬਾਕੀ ਇਹ ਆਪਾਂ ਨਾ ਜਿਹੜੀ ਜਦੋਂ ਮੀਂਹ ਹੋਇਆ ਸੀ ਉਦੋਂ ਆਪਾਂ ਵੀਡੀਓ ਬਣਾਈ ਸੀ, ਉਹ ਤੁਹਾਨੂੰ ਇਸ ਤੋਂ ਬਾਅਦ ਪਾਵਾਂਗੇ, ਕਿਉਂਕਿ ਪਹਿਲਾਂ ਆਪਾਂ ਵਲੌਗ ਸ਼ੁਰੂ ਨਹੀਂ ਕਰਿਆ ਸੀ, ਇਸ ਲਈ ਵਲੌਗ ਆਪਾਂ ਹੁਣ ਸ਼ੁਰੂ ਕਰਿਆ ਗਾ। ਤਾਂ ਕਰਕੇ ਜਿਹੜੀ ਆਪਾਂ ਮੀਂਹ ਦੀ ਵੀਡੀਓ ਬਣਾਈ ਸੀ ਉਹ ਤੁਹਾਨੂੰ ਬਾਅਦ ਦੇ ਵਿੱਚ, ਇਹਦੇ ਬਾਅਦ ਦੇ ਵਿੱਚ ਲਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋਗੇ ਮੌਸਮ ਕਿਵੇਂ ਦਾ ਸੀ, ਕਿਵੇਂ ਖਰਾਬ ਹੋਇਆ, ਉਹ ਸਾਰੀ ਵੀਡੀਓ ਇਸ ਤੋਂ ਬਾਅਦ ਪਾਵਾਂਗੇ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਠਹਿਰ ਕੇ ਮਿਲਦੇ ਹਾਂ। ਹੈਲੋ ਜੀ, ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ ਮੀਂਹ ਹੈ ਜਿਹੜਾ ਪੂਰੇ ਜ਼ੋਰਾਂ ਨਾਲ ਪੈ ਰਿਹਾ ਹੈਗਾ। ਬਾਕੀ ਤੁਸੀਂ ਉੱਪਰ ਵੀ ਦੇਖ ਸਕਦੇ ਹੋ ਜੀ, ਬੱਦਲ ਜਿਹੜੇ ਪੂਰੇ ਘੁਲੇ ਫਿਲੇ ਹੋਏ ਨੇਗੇ ਤੇ ਪੂਰਾ ਜਿਹੜਾ ਜ਼ੋਰ ਦਾ ਮੀਂਹ ਜਿਹੜਾ ਚੱਲ ਰਿਹਾ ਹੈਗਾ। ਤੇ ਇੱਕ ਪਾਸੇ ਜੇ ਦੇਖਿਆ ਜਾਵੇ ਤਾਂ ਮਨ ਆ ਜਿਹੜਾ ਉਹ ਬਹੁਤ ਖਰਾਬ ਹੋ ਰਿਹਾ, ਕਿਉਂਕਿ ਜੀ ਫਸਲਾਂ ਜਿਹੜੀਆਂ ਨੇਗੀਆਂ ਖੇਤਾਂ ਦੇ ਵਿੱਚ ਖੜ੍ਹੀਆਂ ਨੇਗੀਆਂ ਤੇ ਪੁੱਤਾਂ ਵਾਂਗ ਹੈ ਨਾ ਪਾਲੀਆਂ ਨੇ ਜੀ, 6 ਮਹੀਨੇ ਹੋ ਗਏ ਪਾਲੀ ਜਾਂਦਿਆਂ ਨੂੰ। ਤੇ ਹੁਣ ਜਮਾਂ ਬਿਲਕੁਲ 2 ਦਿਨਾਂ ਦਾ ਕੰਮ ਰਹਿ ਗਿਆ ਸੀ। ਚਲੋ 2 ਦਿਨ ਖੈਰ ਸੁੱਖ ਨਾਲ ਲੰਘ ਜਾਂਦੇ ਹੈ ਨਾ ਤਾਂ ਵਧੀਆ ਗੱਲ ਸੀਗੀ। ਤੇ ਹੁਣ ਬੈਠੇ ਡਰੀ ਵੀ ਜਾਂਦੇ ਹਾਂ ਵੀ ਖੇਤਾਂ ਦੇ ਵਿੱਚ ਫਸਲਾਂ ਖੜ੍ਹੀਆਂ ਨੇਗੀਆਂ। ਆਪਣੇ ਵੀ ਹੁਣ ਪਿਛਲੇ ਪੈਰ ਮਸ਼ੀਨ ਲੱਗਣੀ ਸੀ ਤੇ ਹੈ ਨਾ ਵਧੀਆ ਘਰੇ ਆ ਜਾਂਦੀਆਂ ਸਭ ਦੀਆਂ ਫਸਲਾਂ। ਪਰ ਖੈਰ ਪਾਪਾ ਜੀ ਕਹਿ ਰਹੇ ਨੇ, ਕਹਿੰਦੇ ਵੀ ਮੀਂਹ ਜ਼ਿਆਦਾ ਝੱਖੜ ਝੇਲੇ ਵਾਲਾ ਨਹੀਂ ਹੈਗਾ, ਸਿੱਧਾ ਹੀ ਉਤਰਿਆ ਗਾ, ਵੀ ਇੰਨਾ ਨੁਕਸਾਨ ਨਹੀਂ ਹੁੰਦਾ ਗਾ। ਪਰ ਫਿਰ ਵੀ ਕਿਤੇ ਸੁੱਕੀਆਂ ਫਸਲਾਂ ਹੋਣ ਜੀ, ਕਿੱਥੇ ਮੀਂਹ ਪੈ ਜਾਵੇ ਹੈ ਨਾ। ਊਂ ਕਹਿ ਰਹੇ ਨੇ ਵੀ ਜ਼ਿਆਦਾ ਨੁਕਸਾਨ ਨਹੀਂ ਹੈਗਾ ਫਸਲਾਂ ਦਾ।
ਬਹੁਤ ਜ਼ਿਆਦਾ ਜਿਹੜਾ ਜ਼ੋਰ ਦਾ ਪਿਆ ਜੀ, ਬਾਕੀ ਗੜੇ ਜਿਹੜੇ ਉਹ ਵੀ ਡਿੱਗੇ ਨੇਗੇ। ਹਾਂਜੀ, ਇੱਧਰ ਪੈ ਰਿਹਾ ਜੀ ਮੀਂਹ ਤੇ ਇੱਧਰ ਪਾਪਾ ਜੀ ਕਰ ਰਹੇ ਨੇ ਟਰੈਕਟਰ ਦੀ ਮੁਰੰਮਤ। ਵੈਸੇ ਤਾਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਮੰਡੀਓਂ ਲੋਟ ਕਰਾ ਕੇ ਲਿਆਂਦਾ, ਪਰ ਥੋੜ੍ਹਾ ਬਹੁਤ ਜਿਹੜਾ ਲਾਈਟ ਲੂਟ ਨਹੀਂ ਚੱਲ ਰਹੀ ਸੀਗੀ ਤੇ ਇੱਕ ਸੁੱਚ ਜੀ ਖਰਾਬ ਸੀ ਤੇ ਉਹ ਪਾਪਾ ਜੀ ਨਵੀਂ ਲੈ ਕੇ ਆਏ, ਉਹ ਪਾ ਰਹੇ ਨੇਗੇ। ਤੇ ਬੱਦਲਵਾਈ ਦਾ ਕਰਕੇ ਹਨੇਰਾ ਬਹੁਤ ਜ਼ਿਆਦਾ ਹੋ ਰਿਹਾ ਹੈ, ਸਾਰੇ ਹਨੇਰਾ ਹੀ ਹਨੇਰਾ ਛਾ ਰਿਹਾ ਹੈਗਾ, ਇਸ ਲਈ ਬੈਟਰੀ ਲੱਗੀ ਹੋਈ ਹੈਗੀ। ਤੇ ਪਾਪਾ ਜੀ ਸਾਡੇ ਟਰੈਕਟਰ ਟਰੂਕਟਰ ਘਰੇ ਹੀ ਲੋਟ ਕਰ ਲੈਂਦੇ ਨੇ ਜੀ, ਬਸ ਅਣਸਰਦੇ ਨੂੰ ਲੈ ਕੇ ਜਾਂਦੇ ਨੇ ਮੰਡੀ। ਤੇ ਇਹਨਾਂ ਨੂੰ ਟਰੈਕਟਰਾਂ ਬਾਰੇ ਜਿਹੜਾ ਬਹੁਤ ਜ਼ਿਆਦਾ ਨੌਲੇਜ ਹੈਗੀ, ਕੰਮ ਧੰਦਾ ਸਾਰਾ ਘਰੇ ਕਰ ਲੈਂਦੇ ਨੇਗੇ। ਸੁੱਚ ਖਰਾਬ ਸੀ ਕੋਈ ਸਟਾਰਟ ਕਰਨ ਵਾਲੀ ਤੇ ਉਹ ਸੈੱਟ ਕਰੀ ਹੈਗੀ। ਹਾਂਜੀ, ਇੱਥੇ ਤੁਸੀਂ ਦੇਖ ਰਹੇ ਹੋ ਜੀ, ਆਪਾਂ ਸਾਰਾ ਟੱਬਰ ਲੱਗੇ ਹੋਏ ਆ ਜੀ ਹਰਾ ਕੁਤਰਨ, ਕਿਉਂਕਿ ਜਿਹੜੀ ਬਿਜਲੀ ਆ ਨਹੀਂ ਆਈ ਜੀ ਹਨੇਰੀਆਂ ਨੂਰੀਆਂ ਦੇ ਕਾਰਨ, ਕਹਿੰਦੇ ਵੀ ਖੰਭੇ ਪੱਟੇ ਗਏ, ਲਾਈਟ ਆ ਜਿਹੜੀ ਨਹੀਂ ਆਉਂਦੀ। ਅਸੀਂ 6:30 ਵਜੇ ਤੱਕ ਲਾਈਟ ਆ ਜਿਹੜੀ ਬਹੁਤ ਜ਼ਿਆਦਾ ਉਡੀਕੀ, ਉਸ ਤੋਂ ਬਾਅਦ ਲਾਈਟ ਨਹੀਂ ਆਈ ਤਾਂ ਫਿਰ ਹੱਥੀਂ ਕੁਤਰਨਾ ਪਿਆ। ਇੱਕ ਤਾਂ ਜਮੀ ਜਿਹੀ ਪੱਕੀ ਪਈ ਆ ਹੈ ਨਾ, ਇੱਕ ਨਾ ਡਿੱਗੀ ਬਹੁਤ ਜ਼ਿਆਦਾ ਹੈਗੀ, ਕੋਈ ਕਿਵੇਂ ਹੋਈ ਪਈ ਹੈ, ਕੋਈ ਕਿਵੇਂ, ਰੁੱਗ ਵੀ ਨਹੀਂ ਸਹੀ ਲੱਗਦਾ। ਇੱਧਰੋਂ ਹਰਜਾ ਪਾਪਾ ਜੀ ਨੂੰ ਕਰ ਰਿਹਾ ਸੀ ਤੰਗ, ਕਹਿੰਦਾ ਮੈਨੂੰ ਗੋਦੀ ਚੱਕ ਕੇ ਲੈ, ਚੱਕ ਕੇ ਰੱਖ। ਤੇ ਇੱਧਰ ਅਸੀਂ ਦੋਨੇ ਹੀ ਜਿਹੜੇ ਹੈਗੇ ਆ ਜ਼ੋਰ ਲਾ ਕੇ ਕੁਤਰੀ ਜਾਂਦੇ ਹਾਂ। ਇੱਧਰ ਏਕਮ ਹੱਸੀ ਜਾਂਦਾ ਸੀਗਾ ਨਾ, ਮੰਮਾ ਵੀ ਮੈਂ ਵੀਡੀਓ ਬਣਾਈ ਜਾਂਦਾ, ਕਹਿੰਦਾ ਸਾਰੇ ਆਖਣਗੇ ਵੀਡੀਓ ਦੇ ਵਿੱਚ, ਤੁਹਾਨੂੰ ਕਮੈਂਟ ਆਉਣਗੇ ਵੀ ਸਾਰਾ ਟੱਬਰ ਹਰਾ ਕੁਤਰਦਾ, ਕਿਉਂਕਿ ਹੁਣ ਹੱਥੀਂ ਬਹੁਤ ਟਾਈਮ ਬਾਅਦ ਕੁਤਰਿਆ ਗਾ ਤੇ ਔਖਾ ਬਹੁਤ ਲੱਗ ਰਿਹਾ ਸੀ। ਬਾਕੀ ਪੱਕਿਆ ਹੋਇਆ ਜੀ ਹੈ ਨਾ, ਕੱਚਾ ਤਾਂ ਹਜੇ ਕੁਤਰਿਆ ਜਾਂਦਾ ਹੈਗਾ। ਇੱਕ ਹੈ ਵਾਲਾ ਜੀ ਰੇੜਾ ਭਰਿਆ ਹੋਇਆ ਹੈਗਾ ਤੇ ਅੱਧਾ ਜਿਹੜਾ ਆਪਾਂ ਕੁਤਰ ਕੇ ਪਾਉਣਾ ਗਾ। ਲਓ ਜੀ, ਇੱਥੇ ਇੱਕ ਮੇਰੇ ਡੈਡੀ ਕਹਿੰਦੇ ਮੇਰਾ ਚੜ੍ਹ ਗਿਆ ਦਮ, ਹੁਣ ਮੈਨੂੰ ਚੈਲੰਜ ਕੀਤਾ ਗਿਆ ਹੈਗਾ ਵੀ ਤੂੰ ਕੁਤਰ ਕੇ ਵਿਖਾ ਕਿੰਨਾ ਕੁਤਰਦੀ ਆਂ। ਤੇ ਚਲੋ ਜੀ, ਆਪਾਂ ਵੇਖਦੇ ਆਂਗੇ, ਜਿੰਨਾ ਕੁ ਆਪਾਂ ਤੋਂ ਜ਼ੋਰ ਲੱਗਿਆ ਆਪਾਂ ਲਾਵਾਂਗੇ। ਇੱਥੇ ਆਪਾਂ ਜਿਹੜਾ ਹੈਗਾ ਆਪਣਾ ਚੈਲੰਜ ਦੇਖ ਰਹੇ ਹਾਂ। ਪਾਪਾ ਜੀ ਵੀ ਕਹਿ ਰਹੇ ਸੀਗੇ ਏਕਮ ਤੇ ਉਹਦਾ ਡੈਡੀ ਕਹਿੰਦੇ ਦੇਖਦੇ ਆ ਵੀ ਤੂੰ ਕਿੰਨਾ ਕੁ ਰੁੱਗ, ਕਿਉਂਕਿ ਪੱਕੀ ਬਹੁਤ ਜ਼ਿਆਦਾ ਸੀ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।